ਹਾਂਜੀ, ਸਤਿ ਸ਼੍ਰੀ ਅਕਾਲ ਬਾਈ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ HIMAT TV YouTube channel ਤੇ। ਦੋਸਤੋ, ਅੱਜ ਦੀ ਵੀਡੀਓ ਪਿੰਡ ਮਾਣੂਕੇ ਗਿੱਲ, ਜ਼ਿਲ੍ਹਾ ਮੋਗਾ, ਤਹਿਸੀਲ ਇਹਨੂੰ ਨਿਹਾਲ ਸਿੰਘ ਵਾਲਾ ਪੈਂਦੀ ਹੈ। ਜਿਹੜੇ ਘਰੇ ਵੀਡੀਓ ਬਣਾ ਰਹੇ ਆ, ਕੋਈ ਵਪਾਰ ਦਾ ਕੰਮ ਨਹੀਂ, ਇੱਕ ਹੀ ਨਗ ਹੈ ਤੇ ਉਹ ਝੋਟੀ ਤਾਜੀ ਸੂਈ ਵੀ ਹੈ, ਸੋਹਣੀ ਝੋਟੀ ਹੈ। ਇਹੀ ਨਗ ਬਾਈ ਦਾ ਸੇਲ ਹੈ, ਵਿਕਾਊ ਹੈ। ਇਨਫੋਰਮੇਸ਼ਨ ਲੈ ਦੇਣਾ, ਮਿਹਨਤੀ ਵੀਰ ਹੈ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ ਸਾਰਿਆਂ ਨੂੰ।
ਨਾਮ ਦੱਸ ਦਈਏ ਜੀ ਆਪਣਾ,
ਬਾਈ ਜੀ ਗੁਰਮੀਤ ਸਿੰਘ ਮੇਰਾ ਨਾਂ ਹੈ, ਪੂਲਿਆ ਰਾਹ, ਪਿੰਡ ਮਾਣੂਕੇ ਗਿੱਲ,
ਫੋਨ ਨੰਬਰ ਦੱਸ ਦਈਏ
ਸਤਾਨਵੇਂ ਅੱਠ ਬਾਰਾਂ ਛਪੰਜਾ ਅੱਠ ਪੰਜਾਹ।
ਇੱਕ ਵਾਰੀ ਫੇਰ ਦੱਸ ਦਈਏ ਫੋਨ ਨੰਬਰ।
ਫੋਨ ਨੰਬਰ ਸਤਾਨਵੇਂ ਅੱਠ ਬਾਰਾਂ ਛਪੰਜਾ ਅੱਠ ਪੰਜਾਹ।
ਹੂੰ ਬਾਈ, ਘਰ ਦੀ ਝੋਟੀ ਆ,
ਹਾਂ ਬਾਈ ਜੀ, ਘਰ ਦੀ ਆ, ਬੱਚਾ ਪਾਲਿਆ ਵਾ, ਦਸਾਂ ਮਹੀਨਿਆਂ ਦੀ ਲਿਆਂਦੀ ਸੀ, ਨਿੱਕੀ ਕੱਟੀ ਲੈ ਕੇ ਆਂਦੀ ਸੀ।
ਕੱਟ ਨਿੱਕੀ ਕੱਟੀ ਲਿਆਂਦੀ ਸੀ। ਕਿੰਨੇ ਕੁ ਦਿਨ ਹੋ ਗਏ ਸੂਈ ਨੂੰ?
ਬਾਈ ਜੀ ਰਾਤ ਸੂਈ ਆ ਸਾਢੇ ਦਸ ਵਜੇ, ਜੇਰ ਪੈ ਗਈ, ਬੱਚਾ ਕੱਟੀ ਹੈ ਜੀ।
ਜੇਰ ਪੈ ਗਈ। ਬੱਚਾ ਕੀ ਦਿੱਤਾ?
ਆਹ
ਦੋਸਤੋ, ਬੱਚਾ ਮਗਰ ਫੀਮੇਲ ਕਾਫ ਕਟੜੀ ਹੈ। ਮੈਨੂੰ ਆਮ ਹੀ ਕਈ ਭੈਣ ਭਰਾ ਫੋਨ ਲਾਉਂਦੇ ਨੇ, ਬਾਈ ਯਾਰ ਝੋਟੀ ਲੈਣੀ ਆਪਾਂ, ਸੂਈ ਸਵਾਈ ਲੈਣੀ, ਕੱਟੀ ਵਾਲੀ ਹੈ, ਮਗਰ ਕੱਟੀ ਹੈ। ਕਿੰਨਾ ਕੁ ਦੁੱਧ ਪਿਆ ਜੀ ਬਾਈ ਤੁਹਾਡੇ ਹਿਸਾਬ ਨਾਲ?
ਬਾਈ ਜੀ ਦੁੱਧ ਤਾਂ ਅਸੀਂ ਮਤਲਬ ਚੋ ਕੇ ਪਤਾ ਲੱਗੂਗਾ ਜੀ ਅਸੀਂ ਕਿੰਨਾ ਕੁ ਹੋਊਗਾ।
ਹੂੰ ਸਹੀ ਹੈ। ਕੱਢੀਏ ਬਾਹਰ ਨੂੰ, ਤੋਰ ਕੇ ਵਿਖਾ ਦਈਏ। ਦੋਸਤੋ, ਨਰਮ ਜੇ ਸੁਭਾਅ ਦਾ ਮਾਲਕ ਆ ਬਾਈ। ਬਾਈ ਦੱਸਦਾ ਕਿ ਆਪਾਂ ਦਸਾਂ ਮਹੀਨਿਆਂ ਦੀ ਨਿੱਕੀ ਕੱਟੀ ਲਿਆਂਦੀ ਸੀ, ਦਸਾਂ ਮਹੀਨਿਆਂ ਦੀ ਬਾਈ ਕੱਟੀ ਲਿਆਇਆ ਸੀ ਤੇ ਹੁਣ ਇਹ ਕਰਮਾਂ ਵਾਲੀ ਪਹਿਲੇ ਸੂਏ ਸੂਈ ਆ, ਰਾਤ ਸੂਈ ਆ। ਜੇਰ ਬਾਈ ਕਹਿੰਦਾ ਪੈ ਗਈ ਆ। ਥਣ ਭਾਂਡੇ ਦੀ ਸਾਫ ਸੁਥਰੀ ਆ। ਪਹਿਲਾ ਸੂਆ, ਪਲੂਣ ਕੱਟੀ, ਥਣ ਸੋਹਣੇ ਹੱਥ ਦੀ ਚਵਾਈ ਵਾਲੇ ਗੈਪ 'ਚ ਲੱਗੇ ਹੋਏ ਆ। ਸੀਲ ਸਾਊ ਫੁੱਲ ਹੈ। ਨਹੀਂ ਆਮ ਕਈ ਪਹਿਲਾਂ ਨੂੰ ਝੋਟੀਆਂ ਔਲ ਜੀ ਕਰਦੀਆਂ ਹੁੰਦੀਆਂ, ਪਰ ਇਹ ਪੂਰੀ ਸੀਲ ਹੈ। ਦੁੱਧ ਬਾਈ ਕਹਿੰਦਾ ਹੁਣ ਵੇਖੋ ਚੋਏ ਤੋਂ ਪਤਾ ਲੱਗੂ, ਕਿਉਂਕਿ ਰਾਤ ਹੀ ਸੂਈ ਆ, ਹਜੇ ਸਵੇਰ ਪਹਿਲੇ ਡੰਗ ਹੀ ਬਾਈ ਨੇ ਚਵਾਈ ਕੀਤੀ ਹੈ। ਕੁਛ ਬੌਲਾ ਬਾਈ ਨੇ ਕੱਢ ਲਿਆ, ਝੋਟ ਪਿਆ ਤਾ ਤੇ ਕੁਛ ਬੱਚੇ ਨੂੰ ਪਿਆ ਤਾ। ਹੁਣ ਅੱਗੇ ਜੇਬ ਜੀ ਜਿਹੜਾ ਭੈਣ ਭਰਾ ਲੈ ਗਿਆ, ਜੇਬ ਜੀ ਅਗਲਾ ਸੇਵਾ ਕਰੂਗਾ, ਉਹ ਜਿਹਾ ਕਰਮ ਵਾਲੀ ਇਹ ਦੁੱਧ ਪਿਆ ਦੂਗੀ। ਮੋਹਰਾ ਨਸਲ ਦੀ ਝੋਟੀ ਆ, ਪਹਿਲੇ ਸੂਏ ਪਲੂਣ ਕੱਟੀ ਸੂਈ ਆ, ਮਗਰ ਵੀ ਕੱਟੀ ਆ। ਜੇਰ ਬਾਈ ਕਹਿੰਦਾ ਪੈ ਗਈ ਆ। ਥਣਾਂ ਦੀ ਸਾਫ ਸੁਥਰੀ, ਦੁਬਾਰਾ ਥਣ ਵੇਖ ਲਓ। ਵੀਡੀਓ ਬਣਾਉਣ ਦਾ ਸਮਾਂ ਸਾਢੇ ਗਿਆਰਾਂ ਕੁ ਵਜੇ ਦਾ, ਬਾਕੀ ਤੁਹਾਨੂੰ ਮੈਂ ਮੋਬਾਈਲ ਤੇ ਕਲੀਅਰ ਹੀ ਕਰ ਦੇਣਾ। ਗਿਆਰਾਂ ਵੱਜ ਕੇ ਚੌਵੀ ਮਿੰਟ ਤੇ ਵੀਡੀਓ ਬਣਾ ਰਹੇ ਆ। ਸ਼ਾਮ ਤੱਕ ਹਵਾਨਾ ਬੋਲੇ ਨਾਲ ਭਰ ਲੂਗੀ, ਕਿਉਂਕਿ ਸ਼ਾਮ ਦੀ ਚਵਾਈ 'ਚ ਸਾਰਾ ਦਿਨ ਹੀ ਪਿਆ। ਥਣਾਂ ਦੀ ਸਾਫ ਸੁਥਰੀ ਆ। ਮੁੱਲ ਬਈ ਜਾਇਜ਼ ਜਿਹਾ ਲੈਣ ਦੇਣ ਵਾਲਾ, ਲੱਖ ਰੁਪਈਆ, ਮਾਨਤਾਨ ਹੋ ਜਾਊਗਾ।
ਬਾਈ ਮੁੱਲ ਲੱਖ ਰੁਪਈਆ ਜਾਇਜ਼। ਹਾਂਜੀ, ਮੌਕੇ ਤੇ ਮਾਨਤਾਨ।
ਫੋਨ ਨੰਬਰ ਦੁਬਾਰਾ ਦੱਸ ਦਈਏ ਜੀ।
ਸਤਾਨਵੇਂ ਅੱਠ ਬਾਰਾਂ ਛਪੰਜਾ ਅੱਠ ਪੰਜਾਹ।
ਠੀਕ ਹੈ ਜੀ। ਦੋਸਤੋ, ਬਾਕੀ ਤੁਸੀਂ ਗੱਲਾਂ ਬਾਤਾਂ ਤੋਂ ਅੰਦਾਜ਼ਾ ਲਾ ਹੀ ਲਿਆਓ।
ਦੋਸਤੋ, ਕੋਈ ਬਾਹਲੀਆਂ ਵਾਧੂ ਘਾਟੂ ਗੱਲਾਂ ਨਹੀਂ ਕੀਤੀਆਂ ਬਾਈ ਨੇ, ਬਸ ਮਿਣਮੀਆਂ ਜਿਹੀਆਂ ਗੱਲਾਂ ਕੀਤੀਆਂ ਕਿ ਝੋਟੀ ਤੁਹਾਡੇ ਸਾਹਮਣੇ ਆ, ਜਿਹਦੇ ਪਸੰਦ ਆਊਗੀ ਅਗਲਾ ਆਪਦੀ ਆ ਕੇ ਵੇਖ ਲੇ, ਆਪਦਾ ਨਿਰਖ ਪਰਖ ਨਾਲ ਸੌਦਾ ਕਰ ਲੇ ਕਿ ਕਰਮ ਵਾਲੀ ਕਿੰਨਾ ਕੁ ਦੁੱਧ ਪਿਆ ਜੂਗੀ। ਲੱਖ ਰੁਪਈਆ ਬਾਈ ਡਿਮਾਂਡ ਕਰਦਾ, ਮੌਕੇ ਤੇ ਆਏ ਗਏ ਭੈਣ ਭਰਾ ਦਾ ਮਾਣ ਤਾਣ ਹੋ ਜੂ। ਇੱਕ ਹੀ ਨਾਗ ਹੈ, ਕੱਟੀ ਵੀਰ ਨੇ ਲਿਆਂਦੀ ਸੀ ਤੇ ਹੁਣ ਇਹ ਕਰਮ ਵਾਲੀ ਵੱਡੀ ਹੋ ਗਈ ਹੈ, ਸੂ ਪਈ ਹੈ, ਇੱਕ ਬੱਚੇ ਨੂੰ ਜਨਮ ਦਿੱਤਾ ਇਹਨੇ, ਬੱਚਾ ਵੀ ਮਗਰ ਫੀਮੇਲ ਕਾਫ ਕੱਟੜੀ ਹੈ। ਇੱਕ ਹੀ ਨਾਗ ਹੈ, ਇਹੀ ਸੇਲ ਹੈ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਹੈ, ਪਿੰਡ ਮਾਣੂਕੇ ਗਿੱਲ ਹੈ। ਮਾਣੂਕੇ ਗਿੱਲਾਂ ਤੋਂ ਜਦੋਂ ਫੂਲੇ ਵਾਲੇ ਨੂੰ ਜਿਹੜਾ ਰਾਹ ਜਾਂਦਾ, ਉਹ ਰਾਹ ਤੇ ਬਾਈ ਦਾ ਘਰ ਹੈ। ਬਾਕੀ ਫੋਨ ਨੰਬਰ ਬਾਈ ਦਾ ਸਕਰੀਨ ਤੇ ਚੱਲੀ ਜਾਂਦਾ, ਤੁਸੀਂ ਬਾਈ ਨੂੰ ਫੋਨ ਤੇ ਸੰਪਰਕ ਕਰ ਲਿਓ, ਬਾਈ ਤੁਹਾਨੂੰ ਪ੍ਰੋਪਰ ਐਡਰੈਸ ਸਮਝਾ ਦੂਗਾ। ਜਿਹੜੇ ਵੀ ਭੈਣ ਭਰਾ ਦੇ ਪਸੰਦ ਆਉਂਦੀ ਆ, ਤੁਸੀਂ ਬਾਈ ਦੇ ਘਰੇ ਆਇਓ, ਆਪਦੀ ਤਸੱਲੀ ਕਰਕੇ ਲੈ ਜਾਓ। ਗੱਭਣ ਦਾ ਵਹਿਮ ਹੁੰਦਾ, ਇਹ ਤਾਂ ਕਰਮ ਵਾਲੀ ਸੂਈ ਸਵਾਈ ਆ, ਜੋ ਚੀਜ਼ ਆ ਤੁਹਾਡੇ ਸਾਹਮਣੇ ਹੀ ਆ। ਬਾਕੀ ਕੱਦ ਕਾਠ ਪੂਰਾ, ਕੋਈ ਨਿੱਕੀ ਮਰੀ ਹੰਬੀ ਜੀ ਨਹੀਂ ਕਿ ਬਾਹਲੇ ਨਿੱਕੇ ਜਿਹੇ ਕੱਦ ਵਾਲੀ, ਸੋਹਣੀ ਝੋਟੀ ਆ, ਕੱਦ ਕਾਠ ਵਾਲੀ ਆ। ਬਾਕੀ ਵਜਨ ਤੁਸੀਂ ਵੇਖ ਸਕਦੇ ਆ। ਲਾਸਟ ਦੇ ਵਿੱਚ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਜਲਦ ਮਿਲਦੇ ਆ ਕਿਸੇ ਹੋਰ ਨਵੀਂ ਵੀਡੀਓ ਦੇ ਨਾਲ।